ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਪਹੁੰਚੇ ਹਾਂ ਰਾਜਾ ਸਾਹਿਬ ਜੀ ਦੇ ਅਸਥਾਨ ਤੇ। ਰਾਜਾ ਸਾਹਿਬ ਜੀ ਦੀ ਚੁਰਾਸੀਵੀਂ ਬਰਸੀ ਹੈ। ਸੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਚੱਲਦੇ ਹਾਂ ਆਪਾਂ, ਅੱਜ ਦੀ ਵੀਡੀਓ 'ਚ ਬਣੇ ਰਹੇ ਹੋ, ਗੁਰਦੁਆਰਾ ਸਾਹਿਬ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸੰਗਤਾਂ ਦਾ ਭਾਰੀ ਇਕੱਠ ਹੈ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇਹ ਅਸਥਾਨ ਤੇ। ਤੇ ਇੱਧਰ ਜਿਵੇਂ ਸੰਗਤਾਂ ਵਾਸਤੇ ਹਨਾ ਛਬੀਲਾਂ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ, ਲੰਗਰ ਜਿਹੜੇ ਲਾਏ ਜਾ ਰਹੇ ਨੇ, ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਬਾਕੀ ਆਲੇ ਦੁਆਲੇ ਦੁਕਾਨਾਂ ਵੀ ਜਿਹੜੀਆਂ ਲੱਗੀਆਂ ਹੋਈਆਂ ਨੇ, ਇੱਥੋਂ ਕੁਛ ਖਿਡੌਣੇ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ। ਤੇ ਆ ਇੱਥੇ ਬੋਰਡ ਆ ਗਿਆ Gurdwara Raja Sahib Ji. ਇਹ ਜਿਹੜਾ ਸਥਾਨ ਹੈ ਇਹ ਨਵਾਂ ਸ਼ਹਿਰ ਦੇ ਏਰੀਏ ਦੇ ਵਿੱਚ ਪੈਂਦਾ, ਰਾਜਾ ਸਾਹਿਬ ਜੀ ਦਾ ਸਥਾਨ ਆ। ਇੱਥੇ ਪੋਸਟਰ ਵੀ ਆ ਗਿਆ ਸਾਲਾਨਾ ਬਰਸੀ ਦਾ। ਤੇ ਇੱਧਰ ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਬੱਚਿਆਂ ਵਾਲੇ ਖਿਡੌਣੇ ਵਾਲੀਆਂ ਹੋ ਗਈਆਂ ਜਿਵੇਂ ਹਨਾ। ਬਹੁਤ ਭਾਰੀ ਇੱਥੇ ਇਕੱਠ ਹੁੰਦਾ ਬਰਸੀ ਤੇ, ਬਹੁਤ ਸਾਰੀਆਂ ਦੁਕਾਨਾਂ ਲੱਗਦੀਆਂ ਨੇ, ਜਿਵੇਂ ਸਾਰੀਆਂ ਦੁਕਾਨਾਂ ਇੱਥੇ ਨਾਲ ਨਾਲ ਲੱਗੀਆਂ ਹੋਈਆਂ ਨੇ। ਉਸੇ ਤਰ੍ਹਾਂ ਦੋਨੋਂ ਸਾਈਡ ਠੰਡੇ ਮਿੱਠੇ ਜਲ ਦੀ ਛਬੀਲ ਜਿਵੇਂ ਇੱਧਰ ਹੈ ਨਾ ਪੋਸਟਰ ਲੱਗਿਆ ਹੋਇਆ। ਇਸ ਤਰ੍ਹਾਂ ਹੀ ਬਹੁਤ ਇੱਥੇ ਲੰਗਰ ਤੇ ਛਬੀਲਾਂ ਲਾਈਆਂ ਜਾਂਦੀਆਂ ਨੇ। ਅੱਜ ਪਹਿਲਾ ਦਿਨ ਇੱਥੇ ਇਕੱਤੀ ਅਗਸਤ ਦਾ, ਤੇ ਪਹਿਲੇ ਦਿਨ ਹੀ ਸੰਗਤਾਂ ਦਾ ਇਕੱਠ ਜਿਹੜਾ ਹੋਣਾ ਉਹ ਸ਼ੁਰੂ ਹੋ ਗਿਆ। ਤੇ ਦੁਕਾਨਾਂ ਨਾਲ ਨਾਲ ਬੱਚਿਆਂ ਦੇ ਖਿਡੌਣੇ ਵਾਲੀਆਂ ਹਨਾ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ। ਤੇ ਸਵੇਰ ਦੇ ਸਾਢੇ ਕੁ ਨੌ ਵਜੇ ਦਾ ਸਮਾਂ, ਤੇ ਸਵੇਰ ਹੀ ਇੱਥੇ ਬਹੁਤ ਭਾਰੀ ਜਿਹੜਾ ਇਕੱਠ ਸੰਗਤਾਂ ਦਾ ਹੋਣਾ ਸ਼ੁਰੂ ਹੋ ਗਿਆ। ਇੱਥੇ ਵੀ ਛਬੀਲਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ ਸੰਗਤਾਂ ਵਾਸਤੇ। ਇਸ ਤਰ੍ਹਾਂ ਇੱਥੇ ਜਿਹੜੀਆਂ ਛਬੀਲਾਂ ਉਹ ਲਾਈਆਂ ਜਾਂਦੀਆਂ ਨੇ। ਤੇ ਜਿਵੇਂ ਆਪਾਂ ਦਿਖਾਇਆ ਤੁਹਾਨੂੰ ਦੂਰੋਂ ਹੀ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹਨਾ ਹੋਈਆਂ ਨੇ, ਗੱਡੀਆਂ ਮੋਟਰਸਾਈਕਲਾਂ ਦੀ ਪਾਰਕਿੰਗਾਂ ਦਾ ਪ੍ਰਬੰਧ ਵੀ ਹੈਗਾ ਇੱਥੇ। ਸਾਰੀਆਂ ਨਾਲ ਨਾਲ ਇੱਥੇ ਰੋਡ ਤੇ ਦੁਕਾਨਾਂ ਨੇ ਤੇ ਸਾਰੀਆਂ ਸੰਗਤਾਂ ਜਾ ਰਹੀਆਂ ਨੇ ਅੰਦਰ ਦਰਸ਼ਨਾਂ ਵਾਸਤੇ। ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹਨਾ, ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ।
ਦੂਰ ਦੂਰ ਤੱਕ ਬਹੁਤ ਭਾਰੀ ਜਿਹੜਾ ਇਕੱਠ ਹੈ ਸੰਗਤਾਂ ਦਾ। ਤੇ ਆਖਰੀ ਦਿਨ ਇੱਥੇ ਹੋਰ ਵੀ ਭਾਰੀ ਇਕੱਠ ਹੁੰਦਾ ਸੰਗਤਾਂ ਦਾ, ਜਿਵੇਂ ਅੱਜ ਪਹਿਲਾ ਦਿਨ ਆ ਨਾ ਇਕੱਤੀ ਅਗਸਤ, ਤੇ ਦੋ ਤਰੀਕ ਨੂੰ ਆਖਰੀ ਦਿਨ ਹੈ। ਆਖਰੀ ਦਿਨ ਹੋਰ ਵੀ ਭਾਰੀ ਇਕੱਠ ਹੋਣਾ ਇੱਥੇ ਇਹ ਸਥਾਨ ਤੇ, ਰਾਜਾ ਸਾਹਿਬ ਜੀ ਦੇ ਸਥਾਨ ਤੇ ਸੰਗਤਾਂ ਦਾ। ਤੇ ਇੱਧਰ ਜਿਵੇਂ ਆਹ ਝੂਲੇ ਵੀ ਲੱਗੇ ਹੋਏ ਨੇ ਹਨਾ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਝੂਲੇ ਜਿਹੜੇ। ਤੇ ਜਿਵੇਂ ਆਪਾਂ ਤੁਹਾਨੂੰ ਝੂਲੇ ਦਿਖਾਏ ਸੀਗੇ ਹਨਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਇੱਧਰੋਂ ਸਾਰਾ ਦਿਖਾਉਣੇ ਆ। ਨਾਲ ਨਾਲ ਬਹੁਤ ਦੁਕਾਨਾਂ ਦੀ ਗਿਣਤੀ ਬਹੁਤ ਹੈ ਇੱਥੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਸੰਗਤਾਂ ਦਾ ਇਕੱਠ ਵੀ ਤੁਸੀਂ ਨਾਲ ਨਾਲ ਦੇਖ ਸਕਦੇ ਹੋ। ਬਹੁਤ ਵੱਡੀਆਂ ਵੱਡੀਆਂ ਇੱਥੇ ਛਬੀਲਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ ਹਨਾ ਸੰਗਤਾਂ ਵਾਸਤੇ, ਠੰਡੇ ਮਿੱਠੇ ਜਲ ਦੀਆਂ। ਆਹ ਸਾਰਾ ਬਰਸੀ ਦੇ ਸਮਾਗਮ ਕਰਕੇ ਉੱਪਰ ਜਿਹੜਾ ਮਤਲਬ ਟੈਂਟ ਹਨਾ ਲਾਏ ਗਏ ਨੇ ਸੰਗਤਾਂ ਵਾਸਤੇ, ਤਾਂ ਕਿ ਧੁੱਪ ਤੋਂ ਜਿਹੜੀ ਬਚਤ ਹੋਵੇ। ਤੇ ਇੱਧਰ ਜੋੜਾ ਘਰ ਜਿਹੜੇ ਬਣੇ ਹੋਏ ਨੇ, ਇੱਥੇ ਜੋੜੇ ਜਮ੍ਹਾਂ ਕਰਵਾ ਕੇ ਫਿਰ ਆਪਾਂ ਅੰਦਰ ਚੱਲਾਂਗੇ। ਇੱਥੇ ਸਾਰੀਆਂ ਸੰਗਤਾਂ ਜੋੜੇ ਜਮ੍ਹਾਂ ਕਰਵਾ ਰਹੀਆਂ ਨੇ। ਆਹ ਸਾਰਾ ਇੱਥੇ ਜੋੜਾ ਘਰ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਇੱਥੇ ਆਹ ਸਾਰਾ ਜੋੜਾ ਘਰ ਬਣਿਆ ਹੋਇਆ, ਜੋੜੇ ਜਮ੍ਹਾਂ ਕਰਵਾਉਣ ਦਾ ਪ੍ਰਬੰਧ ਆ। ਤੇ ਹੁਣ ਆਪਾਂ ਇੱਥੋਂ ਅੰਦਰ ਚੱਲਾਂਗੇ, ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਬਹੁਤ ਭਾਰੀ ਜਿਹੜਾ ਇਕੱਠ ਹੈ। ਤੇ ਅੰਦਰ ਚੱਲਦੇ ਹਾਂ ਆਪਾਂ, ਅੰਦਰੋਂ ਤੁਹਾਨੂੰ ਹੁਣ ਦਰਸ਼ਨ ਕਰਵਾਉਂਦੇ ਹਾਂ। ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਜੀ ਰਾਜਾ ਸਾਹਿਬ ਜੀ। ਅੰਦਰ ਵੀ ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ।
ਚੱਲਦੇ ਹਾਂ ਜੀ ਆਪਾਂ ਅੰਦਰ, ਦਰਸ਼ਨ ਕਰਦੇ ਹਾਂ।
ਰਾਜ ਜਵਨ ਪ੍ਰਭ ਤੂੰ ਨਨੀ, ਤੂੰ ਨਿਰਗੁਣ ਤੂੰ ਸਰਗੁਣੀ। ਨਾਮ ਸਾਹਿਬ ਕੋ ਪ੍ਰਾਨ ਅਧਰਿਆ।
ਚੱਲਦੇ ਆ ਅੰਦਰ, ਦਰਸ਼ਨ ਕਰਵਾਉਣੇ ਆ ਆਪਾਂ।
ਗੁਰਸ਼ਾਨ ਸਿੰਘ ਪੁੱਤਰ ਇੰਦਰਜੀਤ ਸਿੰਘ ਨੂੰ ਸਮੂਹ ਪਿਛੋਕੜ ਪਰਿਵਾਰ ਵਿੱਦਿਆ ਦਾ ਲਾਭ, ਚੜ੍ਹਦੀ ਕਲਾ, ਤੰਦਰੁਸਤੀ, ਸੁੱਖ ਸ਼ਾਂਤੀ ਨਾਲ। ਚੁਤਾਲੀਵੇਂ ਅਖੰਡ ਹਰਿਆਣਾ ਤੋਂ ਬੀਕਰ।
ਇਸ ਬੋਰਡ ਤੇ ਸਾਰਾ ਇਸ ਸਥਾਨ ਦਾ ਜਿਹੜਾ ਇਤਿਹਾਸ ਲਿਖਿਆ ਹੋਇਆ, ਤੁਸੀਂ ਜਿਹੜਾ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋ। ਆਪਾਂ ਫੋਟੋ ਜਿਹੜੀ ਵੀਡੀਓ ਦੇ ਵਿੱਚ ਲਾਤੀ, ਸਾਰਾ ਇਤਿਹਾਸ ਇਹ ਸਥਾਨ ਦਾ ਹਨਾ, ਰਾਜਾ ਸਾਹਿਬ ਜੀ ਦਾ, ਇਹ ਬੋਰਡ ਦੇ ਉੱਪਰ ਲਿਖਿਆ ਹੋਇਆ। ਅੰਦਰੋਂ ਆਪਾਂ ਦਰਸ਼ਨ ਕਰਕੇ ਆ ਗਏ ਤੇ ਹੁਣ ਸੰਗਤਾਂ ਦਾ ਹੋਰ ਵੀ ਜਿਹੜਾ ਇਕੱਠ ਵੱਧ ਗਿਆ ਤੇ ਇੱਧਰਲੀ ਸਾਈਡ ਸਾਰੀਆਂ ਆਹ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਨਾਲ ਨਾਲ, ਇੱਥੇ ਦੇਖ ਸਕਦੇ ਹੋ। ਕੁਛ ਬੱਚਿਆਂ ਦੇ ਖਿਡੌਣ ਵਾਲੀਆਂ ਦੁਕਾਨਾਂ ਹੋ ਗਈਆਂ ਹਨਾ, ਬਾਕੀ ਆ ਜਿਵੇਂ ਵੀਹ ਵੀਹ ਰੁਪਏ ਵਾਲੀ ਸੇਲ ਹੋ ਗਈ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ। ਜਿਵੇਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੀ ਆ, ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ। ਅੰਦਰ ਵੀ ਆਪਾਂ ਦਿਖਾਇਆ ਸੀਗਾ, ਦਰਸ਼ਨ ਕਰਵਾ ਕੇ ਆਏ ਆ ਜਦੋਂ। ਇੱਥੇ ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹਨ। ਇਸ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਸਾਰੇ ਛੋਟੇ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਹੋ ਗਈਆਂ।
ਤੇ ਇੱਧਰ ਨਾਲ ਨਾਲ ਕੁਛ ਕੁ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਗੋਲ ਗੱਪੇ ਹੋ ਗਏ, ਕੁਲਚੇ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਨਾਲ ਨਾਲ। ਤੇ ਇੱਧਰ ਉਸੇ ਤਰ੍ਹਾਂ ਖਿਡੌਣੇ ਹੋ ਗਏ ਜਿਵੇਂ ਹਨਾ, ਕੁਛ ਆ ਪਲਾਸਟਿਕ ਦਾ ਸਮਾਨ, ਐਵੇਂ ਸਾਰੀਆਂ ਦੁਕਾਨਾਂ ਨੇ। ਬੈਗ ਹੋ ਗਏ ਜਿਵੇਂ ਕੁਛ ਆ ਕੜੇ ਹੋ ਗਏ ਉਰੇ। ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਬਹੁਤ ਜ਼ਿਆਦਾ ਗਿਣਤੀ ਹੈ ਦੁਕਾਨਾਂ ਦੀ ਦੂਰ ਦੂਰ ਤੱਕ। ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਸ਼ੁਰੂ 'ਚ ਵੀ ਤੁਹਾਨੂੰ ਦਿਖਾਇਆ ਹੀ ਸੀਗਾ, ਦੁਕਾਨਾਂ ਜਿਵੇਂ ਲੱਗੀਆਂ ਹੋਈਆਂ ਸੀ। ਆਹ ਛੋਟੇ ਬੱਚਿਆਂ ਵਾਲਾ ਆ ਗਿਆ ਸਾਰਾ ਹਨਾ, ਖੇਡਣ ਵਾਲੀਆਂ ਚੀਜ਼ਾਂ, ਪਲਾਸਟਿਕ ਦਾ ਸਮਾਨ ਆ ਗਿਆ ਕੁਛ ਹਨਾ, ਘਰਾਂ ਦੀ ਵਰਤੋਂ ਵਾਲਾ। ਤੇ ਅੱਗੋਂ ਚੱਲਦੇ ਹਾਂ ਆਪਾਂ, ਅੱਗੋਂ ਦੇਖਦੇ ਹਾਂ ਜਾ ਕੇ। ਜਿਵੇਂ ਆਪਾਂ ਪਹਿਲਾਂ ਦੱਸਿਆ ਸੀ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ, ਅੱਜ ਪਹਿਲਾ ਦਿਨ ਹੈ ਤੇ ਦੋ ਤਰੀਕ ਨੂੰ ਇਹ, ਇਹ ਤੋਂ ਵੀ ਜ਼ਿਆਦਾ ਭਾਰੀ ਇਕੱਠ ਇੱਥੇ ਹੋਣਾ ਹੈ ਨਾ ਇਸ ਸਥਾਨ ਤੇ। ਇਸ ਤਰ੍ਹਾਂ ਸਾਰੀਆਂ ਦੁਕਾਨਾਂ ਲੱਗਦੀਆਂ ਨੇ, ਬੱਚਿਆਂ ਵਾਲੇ ਖਿਡੌਣੇ ਆ ਗਏ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ, ਕੁਛ ਬੱਚਿਆਂ ਵਾਲੀਆਂ ਗੇਮਸ, ਦੋਨੋਂ ਸਾਈਡ ਲੱਗੀਆਂ ਹੋਈਆਂ ਨੇ ਦੁਕਾਨਾਂ। ਤੇ ਆਹ ਸਾਈਡ ਵੀ ਤੇ ਆਹ ਸਾਈਡ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ।
ਲਓ ਜੀ, ਇਸ ਤਰ੍ਹਾਂ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗੋਂ ਆਪਾਂ ਦੇਖਾਂਗੇ। ਤੇ ਜਦੋਂ ਅਸੀਂ ਰਸਤੇ 'ਚ ਆ ਰਹੇ ਸੀਗੇ ਤਾਂ ਇੱਥੋਂ ਮਤਲਬ ਗੁਰਦੁਆਰਾ ਸਾਹਿਬ ਤੋਂ ਕਾਫੀ ਦੂਰੀ ਤੋਂ ਹੀ ਨਾ ਛਬੀਲਾਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ, ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਜਿਵੇਂ ਵੱਖ-ਵੱਖ ਪਿੰਡਾਂ ਵਾਲਿਆਂ ਵੱਲੋਂ ਲਾਈਆਂ ਜਾਂਦੀਆਂ ਨੇ ਆਪਦੇ ਪਿੰਡਾਂ 'ਚ, ਕਿਉਂਕਿ ਸੰਗਤਾਂ ਆਉਂਦੀਆਂ ਨੇ ਨਾ ਫਿਰ ਰਸਤੇ ਦੇ ਵਿੱਚ, ਉਹਨਾਂ ਵਾਸਤੇ ਛਬੀਲਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ। ਤੇ ਇੱਧਰ ਉਸੇ ਤਰ੍ਹਾਂ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਨੇਗੀਆਂ। ਇੱਧਰ ਵੀ ਬੱਚਿਆਂ ਵਾਲੇ ਖਿਡੌਣੇ ਹੋ ਗਏ ਜਿਵੇਂ। ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਜਿਹੜੀ ਦੇਖ ਰਹੇ ਹੋ, ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ। ਜੇ ਕੋਈ ਬਾਹਰਲੀ ਕੰਟਰੀ ਤੋਂ ਦੇਖ ਰਿਹਾ ਹੈ ਤਾਂ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕਿੱਥੋਂ ਤੁਸੀਂ ਸਾਡੀ ਵੀਡੀਓ ਜਿਹੜੀ ਦੇਖ ਰਹੇ ਹੋ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ। ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਹਨਾ ਕਾਫੀ ਸਾਰੀਆਂ ਦੁਕਾਨਾਂ ਨੇਗੀਆਂ ਲੱਗੀਆਂ ਹੋਈਆਂ। ਆਹ ਸਾਈਡ ਵੀ ਘਰਾਂ ਦੀ ਵਰਤੋਂ ਵਾਲਾ ਸਮਾਨ ਹਨਾ, ਆਹ ਪਲਾਸਟਿਕ ਵਾਲੇ ਸਾਰੇ ਬਾਕਸ ਹੋ ਗਏ ਜਿਵੇਂ, ਐਵੇਂ ਦੀਆਂ ਚੀਜ਼ਾਂ ਸਾਰੀਆਂ ਇਹ ਦੁਕਾਨਾਂ ਤੇ ਹੈਗੀਆਂ ਨੇ। ਤੇ ਆ ਕੁਛ ਕਿੱਧਰ ਕੱਪੜਿਆਂ ਦੀਆਂ ਵੀ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਇੱਥੇ ਵੀ ਆਹ ਬਹੁਤ ਸਾਰੀਆਂ ਕੱਪੜੇ ਵਾਲੀਆਂ ਸਾਰੀਆਂ ਦੁਕਾਨਾਂ ਨੇ ਇਹ ਲੱਗੀਆਂ ਹੋਈਆਂ। ਇਹ ਮੇਰੇ ਖਿਆਲ 'ਚ ਸਮਾਗਮ ਕਰਕੇ ਇੱਥੇ ਲੱਗੀਆਂ ਨੇ, ਜਿਵੇਂ ਹੁਣ ਤਿੰਨ ਦਿਨ ਇੱਥੇ ਸਮਾਗਮ ਆ ਨਾ। ਕੁਛ ਕੁ ਇੱਧਰ ਦੁਕਾਨਾਂ ਸਾਰੀਆਂ ਲੱਗ ਵੀ ਰਹੀਆਂ ਨੇ। ਇੱਧਰ ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਦੂਰ ਦੂਰ ਤੱਕ ਇੱਥੇ ਲੱਗੀਆਂ ਹੋਈਆਂ ਨੇ। ਆ ਕੁਛ ਇੱਥੇ ਕਰੋਕਰੀ ਹੋ ਗਈ ਹੈ ਨਾ।
ਤੇ ਆ ਕੁਛ ਕੁ ਦੁਕਾਨਾਂ ਹਲੇ ਲੱਗ ਵੀ ਰਹੀਆਂ ਨੇ, ਜਿਵੇਂ ਪਹਿਲੇ ਦਿਨ ਕਰਕੇ ਆ ਮਤਲਬ ਇਹ ਆਪਦੀ ਤਿਆਰੀ ਕਰ ਰਹੇ ਨੇ। ਤੇ ਆਪਾਂ ਇੱਧਰ ਆ ਗਏ ਸੜਕ ਦੇ ਉੱਪਰ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਆ ਰਹੀਆਂ ਨੇ ਹਨਾ ਦਰਸ਼ਨਾਂ ਵਾਸਤੇ। ਪਾਰਕਿੰਗਾਂ ਦੇ ਵਿੱਚ ਆਪਣੀਆਂ ਗੱਡੀਆਂ ਮੋਟਰਸਾਈਕਲ ਖੜਾ ਕੇ ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ। ਇੱਧਰ ਨਾਲ ਨਾਲ ਹੋਰ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਜਦੋਂ ਆਪਾਂ ਆਏ ਸੀਗੇ ਉਦੋਂ ਆਹ ਸਾਈਡ ਤੁਹਾਨੂੰ ਦਿਖਾਈ ਸੀਗੀ ਸਾਰੀ। ਇੱਥੇ ਝੂਲੇ ਜਿਹੜੇ ਲੱਗੇ ਹੋਏ ਨੇ, ਜਿਵੇਂ ਚੰਡੋਲ ਹੋ ਗਿਆ ਹਨਾ, ਉਹ ਟ੍ਰੇਨ ਵਾਲਾ ਝੂਲਾ ਹੋ ਗਿਆ, ਐਵੇਂ ਦੇ ਸਾਰੇ ਝੂਲੇ ਲੱਗੇ ਹੋਏ ਨੇ। ਨਾਲ ਨਾਲ ਦੁਕਾਨਾਂ ਵੀ ਨੇ ਇੱਥੇ ਕੁਛ ਕੁ ਖਾਣ ਪੀਣ ਵਾਲੀਆਂ ਸਾਰੀਆਂ ਲੱਗੀਆਂ ਹੋਈਆਂ। ਤੇ ਇੱਧਰ ਵੀ ਸਾਰੀਆਂ ਦੁਕਾਨਾਂ ਨੇ ਇੱਥੇ ਖਾਣ ਪੀਣ ਵਾਲੀਆਂ। ਆਹ ਚੰਡੋਲ ਆ ਗਿਆ ਜਿਵੇਂ। ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਇੱਥੇ ਲੱਗੇ ਹੋਏ ਨੇ, ਜਿਵੇਂ ਆਹ ਟ੍ਰੇਨ ਵਾਲਾ ਝੂਲਾ ਦੇਖ ਸਕਦੇ ਹੋ। ਤੇ ਉਧਰ ਪਿੱਛੇ ਚੰਡੋਲ ਵੀ ਚੱਲ ਰਿਹਾ ਤੇ ਕਿਸ਼ਤੀ ਵੀ ਚੱਲ ਰਹੀ ਆ ਹਨਾ। ਤੇ ਇੱਥੇ ਆਹ ਕੁਛ ਜਿਵੇਂ ਛੋਟੇ ਬੱਚਿਆਂ ਵਾਲੇ ਝੂਲੇ ਹੋ ਗਏ ਹਨਾ, ਐਵੇਂ ਦੇ ਸਾਰੇ ਝੂਲੇ ਨੇ। ਤੇ ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਹਨਾ ਲੱਗੀਆਂ ਹੋਈਆਂ ਨੇ ਸੜਕ ਦੇ। ਕੁਛ ਬੱਚਿਆਂ ਵਾਲੇ ਖਿਡੌਣੇ ਨੇ ਇੱਥੇ, ਕੁਛ ਕੁ ਆਹ ਜਿਵੇਂ ਐਨਕਾਂ ਵਾਲੀਆਂ ਦੁਕਾਨਾਂ ਹੋ ਗਈਆਂ। ਆਹ ਵੀ ਸਾਰੇ ਬੱਚਿਆਂ ਵਾਲੇ ਖਿਡੌਣੇ, ਬੱਚਿਆਂ ਵਾਲੀਆਂ ਗੇਮਾਂ। ਇਸੇ ਤਰ੍ਹਾਂ ਦੋਨੋਂ ਸਾਈਡ ਵੱਡੀਆਂ ਵੱਡੀਆਂ ਦੁਕਾਨਾਂ ਨੇ, ਦੂਸਰੀ ਸਾਈਡ ਵੀ ਲੱਗੀਆਂ ਹੋਈਆਂ ਨੇ। ਤੇ ਬਾਕੀ ਸਾਰੀਆਂ ਸੰਗਤਾਂ ਜਾ ਰਹੀਆਂ ਨੇ ਹਨਾ ਦਰਸ਼ਨਾਂ ਵਾਸਤੇ।
ਇੱਧਰ ਜਿਵੇਂ ਤੁਸੀਂ ਝੂਲੇ ਲੱਗੇ ਹੋਏ ਦੇਖ ਰਹੇ ਹੋ ਹਨਾ, ਚੰਡੋਲ ਹੋ ਗਿਆ, ਕਿਸ਼ਤੀ ਹੋ ਗਈ, ਤੇ ਇੱਧਰ ਹੋਰ ਵੀ ਬਹੁਤ ਸਾਰੇ ਝੂਲੇ ਨੇ, ਤੇ ਇੱਧਰ ਚੰਡੋਲ ਵੀ ਹੈਗੇ ਨੇ, ਹੋਰ ਕਿਸ਼ਤੀਆਂ ਵੱਡੀਆਂ ਵੱਡੀਆਂ। ਤੇ ਮੀਂਹ ਪੈਣ ਕਰਕੇ ਉੱਥੇ ਗਿੱਲਾ ਹੋ ਗਿਆ, ਤਾਂ ਕਰਕੇ ਆਪਾਂ ਦੂਰੋਂ ਦਿਖਾ ਰਹੇ ਹਾਂ। ਤੇ ਉੱਥੇ ਰਾਸਤਾ ਹੈ ਨਹੀਂ, ਔਖਾ ਮਤਲਬ ਉੱਧਰ ਨੂੰ ਜਾਣਾ, ਕਾਫੀ ਚਿੱਕੜ ਹੋਇਆ ਹੋਇਆ। ਇਸ ਤਰ੍ਹਾਂ ਇੱਥੇ ਵੱਡੇ ਵੱਡੇ ਝੂਲੇ ਹਨਾ ਲੱਗਦੇ ਨੇ।
ਪੂਰਾ ਸਰਕਲ ਘੁਮਾ ਕੇ ਮੋਹਰੇ ਆ ਕੇ ਸੰਗਤ ਲੈਣੀ ਆ।
ਆਪਾਂ ਗੱਡੀਆਂ ਵਾਲੀ ਪਾਰਕਿੰਗ 'ਚ ਇਸ ਸਮੇਂ, ਤੇ ਇੱਥੇ ਗੱਡੀਆਂ ਦੀ ਫ੍ਰੀ ਸੇਵਾ ਮਤਲਬ ਲਾਈ ਹੋਈ ਹੈ, ਜਿਹੜੀਆਂ ਸੰਗਤਾਂ ਨਾਲ ਦੇ ਪਿੰਡਾਂ 'ਚੋਂ ਆਉਂਦੀਆਂ ਨੇ। ਜਿਵੇਂ ਆਹ ਗੱਡੀ ਤੇ ਆਹ ਉੱਪਰ ਪੋਸਟਰ ਲੱਗਿਆ ਹੋਇਆ ਹਨਾ, ਤੇ ਇਹਤੇ ਲੱਗਿਆ ਹੋਇਆ ਫ੍ਰੀ ਕਾਰ ਸੇਵਾ। ਜਿਹੜੀਆਂ ਨੇੜੇ ਤੇੜੇ ਦੇ ਪਿੰਡਾਂ 'ਚੋਂ ਸੰਗਤਾਂ ਆਉਂਦੀਆਂ ਨੇ ਉਹਨਾਂ ਵਾਸਤੇ ਫ੍ਰੀ ਸੇਵਾ ਗੱਡੀਆਂ ਦੀ। ਫਿਰ ਇਹ ਗੇੜੇ ਲਾਉਂਦੇ ਨੇ ਵਾਰ-ਵਾਰ ਹਨਾ, ਤੇ ਸੰਗਤਾਂ ਨੂੰ ਲੈ ਕੇ ਆਉਂਦੇ ਨੇ, ਫ੍ਰੀ ਸੇਵਾ ਇਹ ਸੰਗਤਾਂ ਵਾਸਤੇ। ਇਸ ਤਰ੍ਹਾਂ ਗੱਡੀਆਂ ਖੜੀਆਂ ਨੇ ਇੱਥੇ, ਤੇ ਉੱਧਰ ਗੱਡੀਆਂ ਆ ਵੀ ਰਹੀਆਂ ਨੇ।
ਪਿੱਛੇ ਕਰ ਇਹਨੂੰ ਭਾਜੀ ਲਾਓ।
ਆ ਜਿੰਨੀਆਂ ਵੀ ਰਸਤੇ 'ਚ ਗੱਡੀਆਂ ਮਿਲ ਰਹੀਆਂ ਨੇ ਹਨਾ, ਦੇਖੋ ਸਾਰੀਆਂ ਗੱਡੀਆਂ ਇਹ ਫ੍ਰੀ ਸੇਵਾ ਸੰਗਤਾਂ ਵਾਸਤੇ ਸੇਵਾ ਜਿਹੜੀ ਲਾਈ ਹੋਈ ਹੈ ਹਨਾ, ਸੰਗਤਾਂ ਨੂੰ ਲਿਆ ਰਹੇ ਨੇ ਗੱਡੀਆਂ ਦੇ ਵਿੱਚ। ਆ ਸਾਰੀਆਂ ਗੱਡੀਆਂ ਤੇ ਪੋਸਟਰ ਦੇਖੋ ਲੱਗੇ ਹੋਏ ਨੇ, ਬਹੁਤ ਵੱਡੀ ਸੇਵਾ ਇਹ ਵੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।